ਜੀ ਰੰਧਾਵਾ ਜੀ, ਸਤਿਕਾਰਯੋਗ ਬੀਬਾ ਮਨਜੀਤ ਜੀ, ਸਰਦਾਰ ਸਤਨਾਮ ਸਿੰਘ ਜੀ, ਚੇਅਰਮੈਨ ਬਲਬੀਰ ਜੀ, ਚੇਅਰਮੈਨ ਸਾਡੇ ਸਿੰਘ ਜੀ, ਬਲਵਿੰਦਰ ਸਿੰਘ ਜੀ ਘੁੰਮਣ ਸਾਹਿਬ, ਜਿਹੜੇ ਤੁਹਾਡੇ ਉੱਥੋਂ ਗਿਆਰਾਂ ਤਰੀਕ ਤੱਕ ਇਹਨਾਂ ਸੇਵਾਦਾਰ ਰਹਿਣਾ, ਇੱਥੇ ਤੁਹਾਡੇ ਵਿੱਚ ਰਹਿਣਗੇ। ਗੁਰਦਾਸਪੁਰ ਦੀ ਸਾਰੀ ਟੀਮ ਇੱਥੇ ਜੂਨ ਦੇ ਵਿੱਚ ਲਾਈ ਆ। ਸਰ ਲੇਖਕ ਸਿੰਘ ਜੀ ਸਰਪੰਚ ਸਾਹਿਬ ਤੇ ਸਾਰੇ ਜਥੇਦਾਰ ਸਾਹਿਬਾਨ ਤੇ ਬਾਬਾ ਬੀਬਾ ਕਸ਼ਮੀਰ ਕੌਰ ਜੀ, ਜਿਨ੍ਹਾਂ ਦੇ ਘਰ ਦੇ ਵਿੱਚ ਆਪਾਂ ਇਹ ਪ੍ਰੋਗਰਾਮ ਬਣਾ ਰਹੇ ਹਾਂ ਰੱਖਿਆ, ਹਰਦੇਵ ਜੀ ਤੇ ਸਾਰੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਬਹੁਤ ਵਿਸਤਾਰ ਦੇ ਨਾਲ, ਬੀਬਾ ਜੀ ਹੋਰਾਂ ਨੇ ਵੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਵੋਟ ਪਾਉਣੀ ਆ ਤੇ ਪਾਉਣੀ ਆ ਅਕਾਲੀ ਦਲ। ਕਿਉਂ ਪਾਉਣੀ ਆ, ਉਹਦੇ ਕਾਰਨ ਨੇ। ਦੇਖੋ, ਕਈ ਗੱਲਾਂ ਆਪਣੇ ਵਿੱਚ ਮੈਂ ਸਮਝਦਾ, ਮੇਰਾ ਵੀ ਪੰਜਾਹ ਸਾਲ ਦੇ ਲਗਭਗ, ਪਚਵੰਜਾ ਦੇ ਲਗਭਗ ਸਿਆਸਤ ਦੇ ਵਿੱਚ ਚੱਲਦੇ ਆ ਰਹੇ ਹਾਂ। ਤੇ ਮੈਂ ਵੀ ਜਦੋਂ ਛੋਟਾ ਸੀ ਨਾ, ਪਿੰਡਾਂ ਜਿਸ ਤਰ੍ਹਾਂ ਮੁੰਡੇ ਮੁੰਡੇ ਹੁਣ ਭੱਜੇ ਫਿਰਦੇ, ਅਸੀਂ ਭੱਜੇ ਫਿਰਦੇ ਹੁੰਦੇ ਸੀ। ਤੇ ਮੈਂ ਵੀ ਸੋਚਦਾ ਵੀ ਸਰਕਾਰਾਂ ਲਾਰੇ ਲਾਉਂਦੀਆਂ ਨੇ, ਗਰੀਬੀ ਨਹੀਂ ਹਟਾਉਂਦੀਆਂ। ਵੀ ਲਾਰੇ ਲਾ ਜਾਂਦੀਆਂ ਨੇ, ਗਰੀਬ ਤਾਂ ਉੱਥੇ ਦੇ ਉੱਥੇ ਰਹਿੰਦੇ ਆ। ਤੁਸੀਂ ਵੀ ਇਹੋ ਸੋਚਦੇ ਹੋਣੇ ਹੁਣ ਵੀ ਗਰੀਬੀ ਦੀ ਗੱਲ ਤਾਂ ਕਰ ਜਾਂਦੇ ਆ, ਪਰ ਰਹਿੰਦੀ ਉੱਥੇ ਹੀ ਗੱਲ। ਇਹੋ ਹੀ ਸੋਚਦੇ ਨਾ ਆਪਾਂ ਸਾਰੇ। ਜਦੋਂ ਮੌਕਾ ਮਿਲਿਆ ਸਰਕਾਰ ਚ ਆਉਣ ਦਾ, ਦੋ ਵਾਰ ਮੈਂ ਪਿੰਡੋਂ ਸਰਪੰਚ ਵੀ ਪਹਿਲਾਂ ਬਣਿਆ, ਉੱਥੋਂ ਕੰਮ ਸਿੱਖਿਆ ਸਾਰਾ। ਔਰ ਜਦੋਂ ਸਰਕਾਰ ਚ ਆਉਣ ਦਾ ਮੌਕਾ ਮਿਲਿਆ ਤਾਂ ਫਿਰ ਸਾਨੂੰ ਮੁੱਖ ਮੰਤਰੀ ਇਹੋ ਜਿਹੇ ਮਿਲ ਗਏ ਜਿਹੜੇ ਦੇਵਤਾ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਜੋ ਕਹਿੰਦਾ ਉਹ ਮੰਨ ਜਾਂਦੇ। ਤੇ ਜਦੋਂ ਗੱਲ ਚੱਲੀ ਗਰੀਬਾਂ ਦੀ, ਮੈਂ ਕਿਹਾ ਸਰ ਇਹ ਮੇਰੇ ਵੀ ਮਨ ਚ ਆਉਂਦਾ ਸੀ ਤਾਂ ਹੁਣ ਕੁਝ ਬਣ ਗਏ ਆਪਾਂ, ਐਮਐਲਏ ਬਣ ਗਏ ਆ ਤੇ ਸਰਕਾਰ ਚ ਆ ਗਏ ਆ, ਤੇ ਹੁਣ ਕੁਝ ਇਹਨਾਂ ਵਾਸਤੇ ਕਰੀਏ ਕਿ ਜ਼ਿਆਦਾ ਉਹ ਕਹਿੰਦੇ ਮੈਂ ਜੇ ਤਿੰਨ ਚਾਰ ਲੋੜਾਂ ਮੇਨ ਗਰੀਬ ਦੀ ਹੁੰਦੀ ਆ ਕਿ ਬੱਚੀ ਦਾ ਵਿਆਹ ਵਾਸਤੇ ਚਿੰਤਾ ਹੁੰਦੀ ਮਾਂ ਪਿਓ ਨੂੰ ਮੇਨ, ਕਿ ਮੈਂ ਕਿੱਥੇ ਜਾਵਾਂ, ਗਰੀਬ ਦਾ ਗਰੀਬ ਰਿਸ਼ਤੇਦਾਰ ਆ, ਅਮੀਰ ਤਾਂ ਹੁੰਦਾ ਨਹੀਂਗਾ। ਉਹ ਜਾਂ ਵਿਆਜੀ ਪੈਸੇ ਫੜਦਾ ਜਾਂ ਕਰਜ਼ਾ ਚੱਕਦਾ, ਜੋ ਵੀ ਸਕੀਮ ਬਣਾ ਲਈਏ ਜਿਹਦੇ ਨਾਲ ਉਹਦਾ ਹੱਲ ਨਿਕਲ ਆਵੇ।
ਜੋ ਇਕਵੰਜਾ ਸੌ ਸਕੀਮ ਦੀ ਉਦੋਂ ਇਕਵੰਜਾ ਹਜ਼ਾਰ ਵਰਗੀ ਅੱਜ ਦੇ ਉਦੋਂ ਬਣਾਈ। ਪੈਨਸ਼ਨ ਪੰਜਾਹ ਰੁਪਏ ਤੋਂ ਸ਼ੁਰੂ ਕੀਤੀ ਸੀ, ਅੱਜ ਜਿਹੜੀ ਪੱਚੀ ਸੌ ਦੇ ਲਗਭਗ ਹੋ ਗਈ, ਪਰ ਇਹ ਦੇ ਨਹੀਂ ਰਹੇ। ਔਰ ਇਸੇ ਤਰ੍ਹਾਂ ਘਰਾਂ ਦੇ ਬਿੱਲ ਜਿਹੜੇ ਆ, ਬਿੱਲ ਨਹੀਂ ਦਿੱਤੇ ਜਾਂਦੇ। ਉਹ ਚਾਰ ਸੌ ਯੂਨਿਟ ਜਿਹੜਾ ਸੀ ਸ਼ੁਰੂਆਤ ਆਪਾਂ ਕੀਤੀ, ਘਰਾਂ ਦੇ ਬਿੱਲ ਹੋ ਗਏ। ਔਰ ਸਕਾਲਰਸ਼ਿਪ ਬੱਚਿਆਂ ਦੇ, ਜੇ ਕੋਈ ਚੰਗੇ ਕਾਲਜ ਦੇ ਵਿੱਚ ਜਾਂ ਸਕੂਲ ਦੇ ਵਿੱਚ ਬੱਚਾ ਗਰੀਬ ਪੜ੍ਹਨਾ ਚਾਹੁੰਦਾ ਹੈ ਤਾਂ ਉਹਦੀ ਸਕਾਲਰਸ਼ਿਪ ਉੱਥੇ ਆਉਂਦੀ, ਉਹ ਸਰਕਾਰ ਪੈਸੇ ਪੇ ਕਰਦੀ ਸਾਰੇ ਜਿੰਨੇ ਉਹਦੀ ਬਣਦੀਆਂ ਫੀਸਾਂ। ਅੱਜ ਵੀ ਉਹ ਸਕੀਮ ਹੈਗੀ ਆ, ਪਰ ਇਹ ਭੇਜ ਨਹੀਂ ਰਹੇ। ਦੂਜੀ ਗੱਲ ਰਹਿ ਗਈ ਰੋਟੀ ਦੀ ਚਿੰਤਾ ਹੁੰਦੀ ਆਪਾਂ ਕਿ ਘਰੇ ਆਟਾ ਹੀ ਨਹੀਂ, ਇਹੋ ਹੀ ਹੁੰਦੀ ਹੈ ਨਾ, ਕਿਉਂ ਵੀ ਉਹ ਵੀ ਤੀਹ ਕਿਲੋ ਕਣਕ ਜਿਹੜੀ ਸੀ, ਤੀਹ ਕਿਲੋ ਆਟਾ ਜਿਹੜਾ ਸੀ, ਉਹ ਹਰ ਮਹੀਨੇ ਕਰ ਪਰ ਜੀ ਦੇ ਘਰ ਚ ਆਉਂਦਾ, ਨਾਲ ਦਾਲ ਵੀ ਚੱਲ ਪਈ। ਔਰ ਇਹ ਲੋੜਾਂ ਸੀ ਆਪਣੀਆਂ ਜਿਹੜੀਆਂ ਸੀ। ਮਕਾਨਾਂ ਦੀ ਗੱਲ ਆਈ ਹੈ, ਮਕਾਨ ਵੀ ਆਏ ਪਿੰਡਾਂ 'ਚ, ਡਿਵੈਲਪਮੈਂਟ ਵੀ, ਗਲੀਆਂ ਨਾਲੀਆਂ ਦੇ ਪੈਸੇ ਵੀ ਆ ਗਏ। ਜਿਹੜਾ ਗਰੀਬ ਕੰਮ ਕਰਦਾ ਸੀ, ਚਾਹੇ ਉਹ ਦਿਹਾੜੀ ਕਰਦਾ ਸੀ, ਚਾਹੇ ਉਹ ਕੋਈ ਹੋਰ ਕਾਰੋਬਾਰ ਕਰਦਾ ਸੀ, ਉਹ ਪੈਸੇ ਬਚਣ ਲੱਗ ਪਏ ਸੀ, ਕਿਉਂਕਿ ਖਰਚੇ ਘਰਾਂ ਦੇ ਇਹਨਾਂ ਇਹਨਾਂ ਗੱਲਾਂ ਤੋਂ ਹੀ ਉਹ ਪੂਰੇ ਹੋਣ ਲੱਗ ਪਏ। ਤੇ ਉਹ ਬਚਣ ਲੱਗ ਪਏ ਵੀ ਮਕਾਨ ਕਿਸੇ ਨੇ ਬਣਾ ਲਿਆ, ਕਿਸੇ ਨੇ ਕੁਝ। ਜਿਹੜੇ ਸਿਆਣੇ ਬੰਦੇ ਸੀ ਉਹਨਾਂ ਨੇ ਬਚਾ ਬਚੂ ਕੇ ਆਪਣਾ ਰਹਿਣਾ ਸਹਿਣਾ ਥੋੜ੍ਹਾ ਬਦਲਿਆ ਤੇ ਸਾਰਾ ਕੰਮ ਮਤਲਬ ਹੌਲੀ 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 ਵਾਹਵਾ ਸਮੇਟਤਾ। ਦੂਜੀ ਗੱਲ ਸੀ ਇਹ ਸੀ ਵੀ ਆਪਾਂ ਗਰੀਬ।